ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Afiya collection ਤੇ। ਅੱਜ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੇਂ ਵਲੌਗ ਦੇ ਨਾਲ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਗਰਮ ਸ਼ਾਲਾਂ ਕੋਟੀਆਂ ਦੀ ਬਿਗ ਸੇਲ। ਆਫਰਾਂ ਤੇ ਸੇਲ ਲਾਈ ਹੈ ਜੀ, ਘੱਟ ਰੇਟਾਂ ਦੀ ਸੇਲ ਲਾਈ ਹੈ। ਆਹ ਵਾਲੇ ਗਰਮ ਸ਼ਾਲ ਹੈ ਜੀ, ਸਿਰਫ ਔਰ ਸਿਰਫ ਡੇਢ ਸੌ ਰੁਪਏ ਦਾ। ਰੇਟ ਦੀ ਗੱਲ ਕਰੀਏ ਤਾਂ ਡੇਢ ਸੌ ਰੁਪਏ ਦਾ ਗਰਮ ਸ਼ਾਲ ਹੈ, ਖੁੱਲ੍ਹਾ ਡੁੱਲਾ ਵੱਡਾ ਸ਼ਾਲ ਹੈ ਜੀ। ਕਲਰ ਮੈਨ ਮੈਨ ਪੰਜ ਛੇ ਕਲਰ ਆਉਣਗੇ ਜੀ। ਸਟਾਕ ਕਲੀਅਰ ਦੀ ਸੇਲ ਲਾਈ ਹੈ ਜੀ। ਸੀਜ਼ਨ ਦੀ ਲਾਸਟ ਵੀਡੀਓ ਹੈ, ਇਸ ਤੋਂ ਬਾਅਦ ਕੋਈ ਗਰਮ ਸ਼ਾਲਾਂ ਕੋਟੀਆਂ ਦੀ ਵੀਡੀਓ ਨਹੀਂ ਆਉਣੀ ਹੈਗੀ ਜੀ। ਇਸ ਤੋਂ ਬਾਅਦ ਜੋ ਵੀ ਵੀਡੀਓ ਆਉਣਗੀਆਂ ਗਰਮੀ ਵਾਲੇ ਸੂਟਾਂ ਦੀਆਂ ਆਉਣਗੀਆਂ ਜੀ। ਇਹ ਲਾਸਟ ਵੀਡੀਓ ਹੈ। ਗਰਮ ਸ਼ਾਲ ਦਿਖਾ ਰਹੇ ਹਾਂ ਤੁਹਾਨੂੰ। ਰੇਟ ਹੈਗਾ ਜੀ ਸਿਰਫ ਡੇਢ ਸੌ ਰੁਪਏ ਦਾ। ਗਰਮ ਖੁੱਲ੍ਹਾ ਡੁੱਲਾ ਸ਼ਾਲ ਹੈ ਜੀ, ਵੱਡਾ ਸ਼ਾਲ ਹੈ। ਕਲਰਾਂ ਦੀ ਕੰਬੀਨੇਸ਼ਨ ਵਧੀਆ ਹੈ ਜੀ, ਮੈਨ ਮੈਨ ਕਲਰ ਨੇ। ਬਲੈਕ ਕਲਰ ਹੈ ਜੀ, ਸਕਿਨ ਕਲਰ ਹੈ, ਰੈੱਡ ਕਲਰ ਹੈ, ਗ੍ਰੀਨ ਕਲਰ ਹੈ, ਲਾਈਟ ਕਲਰ, ਡਾਰਕ ਕਲਰ, ਸਾਰੇ ਕਲਰ ਮਿਲ ਜਾਣਗੇ ਜੀ। ਨਾਭੀ ਕਲਰ, ਰੈੱਡ ਕਲਰ, ਕਲਰਾਂ ਦੀ ਕੰਬੀਨੇਸ਼ਨ ਸਾਰਿਆਂ ਦੀ ਵਧੀਆ ਹੈ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ। ਆਹ ਆਹ ਵਾਲੇ ਸਾਰੇ ਕਲਰ ਦਿਖਾਵਾਂਗੇ ਜੀ ਤੁਹਾਨੂੰ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਕੋਟੀਆਂ ਦੀ ਸੇਲ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਕੋਟੀਆਂ ਦੀ ਸੇਲ ਵੀ ਦਿਖਾਵਾਂਗੇ ਤੁਹਾਨੂੰ, ਸ਼ਾਲਾਂ ਦੀ ਸੇਲ ਵੀ ਦਿਖਾਵਾਂਗੇ ਜੀ। ਵੀਡੀਓ ਥੋੜੀ ਲੰਬੀ ਹੋਣ ਵਾਲੀ ਹੈ, ਪਰ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਕੋਈ ਵੀ ਪੀਸ ਅਗਰ ਤੁਹਾਨੂੰ ਚਾਹੀਦਾ ਤਾਂ ਸਕਰੀਨਸ਼ਾਟ ਸਾਡੇ WhatsApp number ਤੇ ਸੈਂਡ ਕਰ ਦਿਓ। ਆਨਲਾਈਨ ਵੀ ਅਸੀਂ ਭੇਜ ਦਾਂਗੇ, ਕੈਸ਼ ਔਨ ਡਿਲੀਵਰੀ ਵੀ ਭੇਜਦੇ ਹਾਂ ਜੀ। ਕੋਈ ਵੀ ਪੀਸ ਆਨਲਾਈਨ ਮੰਗਵਾਉਣਾ, ਆਨਲਾਈਨ ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ ਜੀ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ ਸ਼ਾਲਾਂ ਦੇ ਸਾਰੇ। ਰੇਟ ਹੈਗਾ ਸਿਰਫ ਡੇਢ ਸੌ ਰੁਪਏ ਦਾ ਗਰਮ ਸ਼ਾਲ। ਆਹ ਵਾਲੇ ਕਲਰ ਹੈ ਜੀ। ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਜੀ। ਬਹੁਤ ਸਾਰੀਆਂ ਕੋਟੀਆਂ ਦੇ ਡਿਜ਼ਾਈਨ ਦਿਖਾਵਾਂਗੇ, ਸ਼ਾਲਾਂ ਦੇ ਡਿਜ਼ਾਈਨ ਦਿਖਾਵਾਂਗੇ ਜੀ। ਗਰਮ ਸ਼ਾਲਾਂ ਕੋਟੀਆਂ ਦੀ ਸੇਲ ਆਈ ਹੈ, ਭਾਰੀ ਸੇਲ ਹੈ ਜੀ, ਸੀਜ਼ਨ ਜਾਂਦੇ ਸੀਜ਼ਨ ਦੀ ਸੇਲ ਹੈ। ਆਹ ਵਾਲੇ ਕਲਰ ਪਏ ਨੇ ਜੀ ਡੇਢ ਸੌ ਵਾਲੇ ਸ਼ਾਲਾਂ ਦੇ ਵਿੱਚ ਸਾਰੇ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਜੈਂਟਸ ਸਵੈਟਰ, ਤਿੰਨ ਪੀਸ ਪਏ ਨੇ ਜੀ ਜੈਂਟਸ ਸਵੈਟਰ ਦੇ, ਸਿਰਫ ਡੇਢ ਸੌ ਰੁਪਏ ਦਾ ਪੀਸ ਹੈ। ਪਸ਼ਮ ਦਾ ਸਵੈਟਰ ਹੈ ਵਧੀਆ, ਸਿਰਫ ਡੇਢ ਸੌ ਦਾ ਪੀਸ ਹੈ ਜੀ। ਤਿੰਨ ਪੀਸ ਪਏ ਆ ਸਵੈਟਰਾਂ ਦੇ, ਜੈਂਟਸ ਸਵੈਟਰ ਫੁੱਲ ਸਾਈਜ਼। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਲੇਡੀਜ਼ ਕੋਟੀਆਂ ਦੋ ਸੌ ਰੁਪਏ ਵਾਲੀਆਂ। ਆਹ ਵਾਲੀਆਂ ਲੇਡੀਜ਼ ਕੋਟੀਆਂ ਨੇ ਜੀ, ਸਿਰਫ ਦੋ ਸੌ ਰੁਪਏ ਦਾ ਪੀਸ ਹੈ। ਆਹ ਵਾਲੇ ਕਲਰ ਹੈ ਜੀ, ਸਾਰੇ ਕਲਰ ਦਿਖਾਇਆ ਖੋਲ ਕੇ, ਡਿਟੇਲ ਨਾਲ ਵੀਡੀਓ ਬਣਾਈ ਹੈ ਜੀ। ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਜੀ। ਸਾਰੇ ਕਲਰ ਕੱਲਾ ਕੱਲਾ ਪੀਸ ਖੋਲ ਕੇ ਦਿਖਾਵਾਂਗੇ ਜੀ। ਇਹ ਪੀਸ ਹੈਗੇ ਨੇ ਸਿਰਫ ਦੋ ਸੌ ਰੁਪਏ ਦਾ ਪੀਸ ਹੈ ਜੀ। ਆਹ ਵਾਲੇ ਕਲਰ ਹੈ ਜੀ, ਆਹ ਵਾਲੇ ਕਲਰ ਹੈ ਜੀ। ਪਿਛਲੇ ਹਫਤੇ ਵੀਡੀਓ ਬਣਾਈ ਸੀ, ਉਹਦੇ ਵਿੱਚ ਬਹੁਤ ਸਾਰੇ ਆਰਡਰ ਆਏ ਆ, ਉਹ ਸਟਾਕ ਕਰੀਏ ਖਤਮ ਹੋ ਗਿਆ ਜੀ। ਇਸ ਹਫਤੇ ਦੁਬਾਰਾ ਵੀਡੀਓ ਬਣਾਈ ਆ ਕੋਟੀਆਂ ਦੀ ਡਿਟੇਲ ਨਾਲ, ਜਿਹੜੇ ਕਲਰ ਅਵੇਲੇਬਲ ਹੈਗਾ, ਜਿਹੜਾ ਸਟਾਕ ਸਾਡੇ ਕੋਲ, ਉਹਦੀ ਵੀਡੀਓ ਬਣਾਈ ਹੈ ਜੀ। ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਜੀ। ਆਹ ਵਾਲੇ ਕਲਰ ਦਿਖਾਇਆ ਦਿਖਾ ਰਹੇ ਹਾਂ ਤੁਹਾਨੂੰ ਖੋਲ੍ਹ ਕੇ ਸਾਰੇ। ਦੋ ਸੌ ਰੁਪਏ ਦਾ ਪੀਸ ਹੈ ਜੀ ਇਹ। ਆਹ ਵਾਲੇ ਰੰਗ ਹੈ ਜੀ, ਆਹ ਵਾਲੇ ਕਲਰ ਹੈ ਜੀ, ਸਿਰਫ ਦੋ ਸੌ ਰੁਪਏ ਦਾ ਪੀਸ ਹੈ। ਕਲਰ ਡਿਜ਼ਾਈਨ ਤੁਹਾਨੂੰ ਸਾਰੇ ਦਿਖਾਵਾਂਗੇ, ਕੱਲਾ ਕੱਲਾ ਪੀਸ ਖੋਲ੍ਹ ਕੇ ਦਿਖਾਵਾਂਗੇ ਜੀ। ਕੋਟੀਆਂ ਦਾ ਡਿਟੇਲ ਨਾਲ ਵੀਡੀਓ ਬਣਾਈ ਹੈ ਜੀ। ਬਹੁਤ ਸਾਰੇ ਕਸਟਮਰ ਦੀ ਡਿਮਾਂਡ ਸੀ ਵੀ ਜਿਹੜਾ ਅਵੇਲੇਬਲ ਸਟਾਕ ਆ ਉਹਦੀ ਵੀਡੀਓ ਪਾਓ ਜੀ। ਆਹ ਦੇਖੋ ਜੀ, ਕਲਰ ਪਏ ਨੇ ਸਾਰੇ। ਜਲਦੀ ਜਲਦੀ ਬੁੱਕ ਕਰ ਲਿਓ ਜੀ, ਇਹ ਕਲਰ ਖਤਮ ਹੋ ਹੋ ਜਾਣੇ ਆ, ਸਟਾਕ ਖਤਮ ਹੋ ਜਾਣਾ, ਕਲੀਅਰ ਹੋ ਜਾਣਾ। ਥੋੜ੍ਹਾ ਸਟਾਕ ਪਿਆ ਜੀ ਸਾਡੇ ਕੋਲੇ। ਕੋਈ ਵੀ ਪੀਸ ਚਾਹੀਦਾ, ਸਕਰੀਨਸ਼ਾਟ ਸਾਡੇ WhatsApp number 'ਤੇ ਸੈਂਡ ਕਰ ਦਿਓ ਜੀ। ਔਨਲਾਈਨ ਵੀ ਭੇਜ ਦਾਂਗੇ, ਘਰ ਬੈਠੇ ਵੀ ਮੰਗਵਾ ਸਕਦੇ ਹੋ ਜੀ। ਆਹ ਵਾਲੇ ਪੀਸ ਪਏ ਨੇ ਦੇਖੋ ਸਾਰੇ, ਸਿਰਫ ਦੋ ਸੌ ਰੁਪਏ ਦਾ ਪੀਸ ਹੈ ਜੀ। ਪਸ਼ਮ ਦੀਆਂ ਕੋਟੀਆਂ ਨੇ, ਵਧੀਆ ਕੋਟੀਆਂ ਨੇ, long size, medium size, X L size, L size, double X L, ਸਾਰੇ ਸਾਈਜ਼ ਮਿਲ ਜਾਣਗੇ ਜੀ। ਸਟਾਕ ਕਲੀਅਰ ਦੀ ਸੇਲ ਲਾਈ ਹੈ ਜੀ। ਦੋ ਸੌ ਰੁਪਏ ਦਾ ਪੀਸ ਹੈ ਜੀ ਕੋਟੀ ਦਾ। ਆਹ ਕੋਟੀਆਂ ਹੈਗੀਆਂ ਨੇ ਸਿਰਫ ਦੋ ਸੌ ਰੁਪਏ। ਆਹ ਵਾਲੇ ਕਲਰ ਪਏ ਨੇ ਜੀ, ਆਹ ਵਾਲੇ ਕਲਰ ਡਿਜ਼ਾਈਨ ਪਏ ਨੇ, ਆਹ ਵਾਲੇ ਕਲਰ ਪਏ ਨੇ, ਆਹ ਵਾਲੇ ਕਲਰ ਪਏ ਆ ਜੀ। ਦੇਣ ਲੈਣ ਦੇ ਕੰਮ ਆਉਂਦੀਆਂ ਨੇ ਵਿਆਹ ਸ਼ਾਦੀਆਂ ਦੇ ਵਿੱਚ, ਜਿਵੇਂ ਮਰਜ਼ੀ ਦੇਣ ਲੈਣ ਨੂੰ ਦਿਓ ਜੀ। ਕੋਟੀਆਂ ਪਾਉਣ ਵਾਸਤੇ ਲਓ ਜੀ, ਵਧੀਆ ਪਾਉਣ ਵਾਲੀਆਂ ਕੋਟੀਆਂ ਨੇ। ਆਹ ਵਾਲੇ ਕਲਰ ਡਿਜ਼ਾਈਨ ਪਏ ਆ ਜੀ ਸਾਰੇ, ਆਹ ਵਾਲੇ ਕਲਰ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਸਾਡੇ ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਸਾਡੇ ਚੈਨਲ ਨੂੰ, ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾ ਕਰੂਗੀ ਜੀ। ਆਹ ਜੈਂਟਸ ਕੋਟੀ ਹੈ ਜੀ, ਦੋ ਸੌ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਹੁਣ ਜੈਂਟਸ ਕੋਟੀ ਦਿਖਾ ਰਹੇ ਹਾਂ। ਆਹ ਵਾਲੀ ਜੈਂਟਸ ਕੋਟੀ ਪਸ਼ਮ ਦੀ ਕੋਟੀ ਹੈ, ਵਧੀਆ ਵੱਡੀ ਸਟਿਚੇਬਲ ਕੋਟੀ ਹੈ, ਐਕਸਲ ਸਾਈਜ਼ ਹੈ ਜੀ। ਆਹ ਫੈਂਸੀ ਕੋਟੀ ਹੈ ਜੀ, ਇੱਕੋ ਹੀ ਪੀਸ ਪਿਆ ਲਾਸਟ, ਇਹ ਵੀ ਦੋ ਸੌ ਰੁਪਏ ਦਾ ਪੀਸ ਹੈ। ਆਹ ਜੈਂਟਸ ਕੋਟੀ ਹੈ, ਸਿਰਫ ਦੋ ਸੌ ਰੁਪਏ ਦਾ ਪੀਸ ਹੈ ਜੀ। ਆਹ ਵਾਲੇ ਰੰਗ ਹੈ ਜੀ, ਆਹ ਵਾਲੇ ਕਲਰ ਪਏ ਹੈ ਜੀ, ਆਹ ਵਾਲੇ ਰੰਗ ਪਏ ਹੈ ਜੀ, ਆਹ ਵਾਲੇ ਰੰਗ ਹੈ ਜੀ, ਆਹ ਵਾਲੇ ਕਲਰ ਪਏ ਆ ਜੀ ਕੋਟੀਆਂ ਦੇ, ਜੈਂਟਸ ਕੋਟੀਆਂ ਦੇ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਢਾਈ ਸੌ ਰੁਪਏ ਵਾਲੀਆਂ ਕੋਟੀਆਂ, ਲੌਂਗ ਵੱਡੀਆਂ ਕੋਟੀਆਂ ਵਧੀਆ ਚ ਢਾਈ ਸੌ ਰੁਪਏ ਵਾਲੇ ਪੀਸ। ਆਹ ਦੇਖੋ ਜੀ, ਕੋਟੀਆਂ ਹੈਗੀਆਂ ਨੇ ਢਾਈ ਸੌ ਰੁਪਏ। ਆਹ ਵਾਲੇ ਪੀਸ ਮਿਲ ਜਾਣਗੇ ਸਿਰਫ ਢਾਈ ਸੌ। ਆਹ ਲਓ ਜੀ, ਇੱਕੋ ਹੀ ਪੀਸ ਪਿਆ ਵਾਈਟ ਕਲਰ ਦਾ, ਸਿਰਫ ਇੱਕੋ ਹੀ ਪੀਸ ਹੈ ਲਾਸਟ, ਇਹ ਵੀ ਢਾਈ ਸੌ ਰੁਪਏ ਦਾ। ਆਹ ਵਾਲੇ ਸਾਰੇ ਪੀਸ ਸਿਰਫ ਔਰ ਸਿਰਫ ਢਾਈ ਢਾਈ ਸੌ ਰੁਪਏ ਦੇ ਪੀਸ ਨੇ ਜੀ। ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਸੈਂਡ ਕਰ ਦਿਓ ਸਾਡੇ WhatsApp number ਤੇ। ਆਹ ਵਾਲੇ ਕਲਰ ਪੀਸ ਪਏ ਆ ਜੀ, ਆਹ ਲਓ, ਆਹ ਲੌਂਗ ਪੀਸ ਪਏ ਆ, ਵੱਡੇ ਪੀਸ ਹੈ ਜੀ।
ਸਿਰਫ ਢਾਈ ਸੌ ਰੁਪਏ ਦਾ ਪੀਸ ਹੈ ਜੀ। ਆਹ ਵਾਲੇ ਰੰਗ ਹੈ ਜੀ ਸਾਰੇ ਕੋਟੀਆਂ ਦੇ। ਆਹ ਲੌਂਗ ਕੋਟੀਆਂ ਨੇ, ਫਰੋਕ ਟਾਈਪ ਫੈਂਸੀ ਕੋਟੀਆਂ ਨੇ, ਵਧੀਆ ਪਸ਼ਮ ਦੀਆਂ ਮੋਟੀਆਂ ਕੋਟੀਆਂ ਨੇ, ਭਾਰੀਆਂ ਕੋਟੀਆਂ ਨੇ ਜੀ, ਵਧੀਆ ਕੋਟੀਆਂ ਨੇ। ਆਹ ਵਾਲੇ ਕਲਰ ਡਿਜ਼ਾਈਨ ਹੈ ਜੀ। ਸਾਡੇ ਵੀਡੀਓ ਦੇ ਵਿੱਚ ਜਿਹੜੇ ਰੇਟ ਦਿਖਾਵਾਂਗੇ ਜੀ, ਉਹੀ ਰੇਟ ਦੇਵਾਂਗੇ, ਸੇਮ ਰੇਟ। ਚਾਹੇ ਤੁਸੀਂ ਸਾਡੇ ਸ਼ੋਪ 'ਤੇ ਆ ਕੇ ਉਰੇ ਲੈ ਕੇ ਜਾ ਸਕਦੇ ਹੋ। ਇਹ ਸੇਲ ਹੁੰਦੀ ਹੈ ਸਿਰਫ ਐਤਵਾਰ ਵਾਲੇ ਦਿਨ ਹੁੰਦੀ ਹੈ ਜੀ, ਇਸ ਤੋਂ ਅੱਗੇ ਪਿੱਛੇ ਕਿਸੇ ਦਿਨ ਨਹੀਂ ਹੁੰਦੀ ਹੈਗੀ ਸੇਲ। ਇਹ ਸਿਰਫ ਔਰ ਸਿਰਫ ਐਤਵਾਰ ਨੂੰ ਹੀ ਹੁੰਦੀ ਹੈ ਸੇਲ, ਇਸ ਤੋਂ ਇਲਾਵਾ ਨਹੀਂ ਹੁੰਦੀ। ਰੇਟ ਜੋ ਵੀਡੀਓ ਦੇ ਵਿੱਚ ਦਿਖਾਵਾਂਗੇ ਉਹੀ ਰੇਟ ਦੇਵਾਂਗੇ, ਚਾਹੇ ਤੁਸੀਂ ਔਨਲਾਈਨ ਮੰਗਾ ਲਓ ਜੀ ਸਾਡੇ ਕੋਲੋਂ, ਚਾਹੇ ਤੁਸੀਂ ਸਾਡੇ ਸ਼ੋਪ 'ਤੇ ਆ ਕੇ ਵਿਜ਼ਿਟ ਕਰ ਸਕਦੇ ਹੋ, ਉਰੋਂ ਆ ਕੇ ਲੈ ਕੇ ਜਾ ਸਕਦੇ ਹੋ ਜੀ। ਲੋਕੇਸ਼ਨ ਹੈਗੀ ਹੈ ਜੀ ਮਾਲੇਰਕੋਟਲਾ ਲੋਹਾ ਬਾਜ਼ਾਰ ਦੇ ਵਿੱਚ, ਹਰ ਐਤਵਾਰ ਨੂੰ ਸੇਲ ਲੱਗਦੀ ਹੈ ਜੀ। ਆਹ ਦੇਖੋ ਜੀ, ਫੁੱਲ ਸਾਈਜ਼ ਦੀ ਕੋਟੀ ਹੈ। ਆਹ ਲਓ, ਵੱਡੀਆਂ ਕੋਟੀਆਂ ਵਧੀਆ, ਸਿਰਫ ਢਾਈ ਸੌ ਰੁਪਏ ਦਾ ਪੀਸ ਹੈ ਜੀ। ਆਹ ਵਾਲੇ ਕੋਟੀਆਂ ਨੇ ਲੌਂਗ, ਸਿਰਫ ਢਾਈ ਸੌ ਰੁਪਏ ਦਾ ਪੀਸ ਹੈ ਜੀ। ਆਹ ਵਾਲੇ ਰੰਗ ਪਏ ਨੇ ਜੀ ਕੋਟੀਆਂ ਦੇ। ਆਹ ਕੋਟੀਆਂ ਨੇ ਸਾਰੀਆਂ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਸਾਰੇ ਇਕੱਲੇ ਇਕੱਲੇ ਪੀਸ ਦਾ ਖੋਲ੍ਹ ਕੇ ਦਿਖਾਵਾਂਗੇ, ਇਕੱਲਾ ਇਕੱਲਾ ਪੀਸ ਕੋਟੀਆਂ ਦਾ ਇਕੱਲਾ ਇਕੱਲਾ ਪੀਸ ਖੋਲ੍ਹ ਕੇ ਦਿਖਾਵਾਂਗੇ ਜੀ। ਡਿਟੇਲ ਨਾਲ ਵੀਡੀਓ ਬਣਾਈ ਹੈ ਕੋਟੀਆਂ ਦੀ। ਕੋਈ ਵੀ ਪੀਸ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਸੈਂਡ ਕਰ ਦਿਓ ਸਾਡੇ WhatsApp number 'ਤੇ। ਜਿਹੜੀ ਚੀਜ਼ ਕਹਾਂਗੇ ਉਹੀ ਦਵਾਂਗੇ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾ ਰਹੇ ਹਾਂ ਜੀ ladies coat, fancy coat ladies. ਚਾਰ ਸੌ ਪੰਜ ਸੌ ਰੁਪਏ ਬਾਜ਼ਾਰ ਦਾ ਰੇਟ ਸੀ ਇਹਦਾ ਜੀ, ਹੁਣ ਐਂਡ ਸੀਜ਼ਨ ਦਾ ਰੇਟ ਲਾਏ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ। ਇਹ ਜਾਂਦੇ ਸੀਜ਼ਨ ਦਾ ਰੇਟ ਹੈ ਜੀ, ਲਾਸਟ ਵੀਡੀਓ ਜਾਂਦੇ ਸੀਜ਼ਨ ਦੀ ਇਹ ਗਰਮ ਕੋਟੀਆਂ ਸ਼ਾਲਾਂ ਦੀ। ਆਹ ਫੈਂਸੀ ਕੋਟ ਹੈ ਜੀ, ਲੇਡੀਜ਼ ਕੋਟ ਹੈ, ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ ਜੀ। ਜਲਦੀ ਜਲਦੀ ਬੁੱਕ ਕਰ ਲਓ ਜੀ, ਸਟਾਕ ਖਤਮ ਹੋ ਜਾਣਾ। ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਸਾਡੇ WhatsApp number 'ਤੇ ਭੇਜ ਦਿਓ ਜੀ, ਔਨਲਾਈਨ ਵੀ ਭੇਜ ਦਾਂਗੇ, ਤੁਸੀਂ ਆਫਲਾਈਨ ਵੀ ਸਾਡੇ ਕੋਲੋਂ ਆ ਕੇ ਲੈ ਜਾ ਸਕਦੇ ਹੋ। ਆਹ ਲਓ ਜੀ, ਆਹ ਵਾਲੇ ਕਲਰ ਪਏ ਨੇ ਸਾਰੇ, ਆਹ ਵਾਲੇ ਕਲਰ ਪਏ ਨੇ ਜੀ। ਚਾਰ ਸੌ ਪੰਜ ਸੌ ਵਾਲਾ ਪੀਸ ਹੈ ਜੀ, ਸਿਰਫ ਤਿੰਨ ਸੌ ਰੁਪਏ ਦਾ। ਆਹ ਵਾਲੇ ਕਲਰ ਹੈ ਜੀ, ਆਹ ਵਾਲੇ ਕਲਰ ਹੈ, ਡਿਜ਼ਾਈਨ ਸਾਰੇ ਅਲੱਗ-ਅਲੱਗ ਮਿਲ ਜਾਣਗੇ। ਹਾਈ ਨੈਕ ਪਸ਼ਮ ਦੀ ਵਧੀਆ ਕੋਟੀ, ਇਹ ਵੀ ਤਿੰਨ ਸੌ ਰੁਪਏ ਦਾ ਪੀਸ ਹੈ ਜੀ। ਪੰਜ ਸੌ ਵਾਲਾ ਪੀਸ ਹੈ, ਸਿਰਫ ਤਿੰਨ ਸੌ ਰੁਪਏ ਦਾ, ਇੱਕੋ ਹੀ ਪੀਸ ਹੈ ਲਾਸਟ। ਆਹ ਲਓ ਜੀ, ਆਹ ਵੀ ਕੋਟ ਪਿਆ ਤਿੰਨ ਸੌ ਰੁਪਏ 'ਚ। ਆਹ ਵਾਲੇ ਸਭ ਤਿੰਨ ਸੌ ਰੁਪਏ ਵਾਲੇ ਪੀਸ ਨੇ ਜੀ, ਵਧੀਆ ਵਾਲੇ ਪੀਸ ਨੇ ਸਾਰੇ। ਆਹ ਵਾਲੇ ਕਲਰ ਹੈ ਜੀ, ਆਹ ਵਾਲੇ ਕਲਰ ਸਾਰੇ ਦਿਖਾਏ ਜੀ। ਡਿਟੇਲ ਨਾਲ ਵੀਡੀਓ ਬਣਾਈ ਹੈ, ਕੱਲਾ ਕੱਲਾ ਪੀਸ ਖੋਲ੍ਹ ਕੇ ਦਿਖਾਇਆ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਕੋਈ ਵੀ ਵੀਡੀਓ ਦੇ ਵਿੱਚ ਕਮੀ ਹੈ ਤਾਂ ਕਮੈਂਟ ਕਰਕੇ ਦੱਸਿਓ ਜੀ, ਵਧੀਆ ਤੋਂ ਵਧੀਆ ਵੀਡੀਓ ਬਣਾ ਕੇ ਲੈ ਕੇ ਆਇਆ ਕਰਾਂਗੇ ਤੁਹਾਡੇ ਵਾਸਤੇ। ਆਹ ਵਾਲੇ ਕਲਰ ਡਿਜ਼ਾਈਨ ਨੇ ਸਾਰੇ। ਵੀਡੀਓ ਨੂੰ ਸ਼ੇਅਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ। ਆਹ ਵਾਲੇ ਕਲਰ ਹੈ ਜੀ ਕੋਟ ਦੇ ਵਿੱਚ, ਤਿੰਨ ਸੌ ਰੁਪਏ ਦਾ ਪੀਸ ਹੈ ਸਿਰਫ। ਆਹ ਵਾਲੇ ਕਲਰ ਪਏ ਹੈ ਜੀ।
ਇਸ ਤੋਂ ਅੱਗੇ ਤੁਹਾਨੂੰ ਫਿਰ ਲੇਡੀਜ਼ ਕੋਟੀਆਂ ਦਿਖਾਵਾਂਗੇ ਢਾਈ ਸੌ ਰੁਪਏ ਵਾਲੀਆਂ। ਆਹ ਲਓ ਜੀ, ਲੇਡੀਜ਼ ਕੋਟੀਆਂ ਨੇ ਸਿਰਫ ਢਾਈ ਸੌ ਰੁਪਏ। ਕਲਰ ਡਿਜ਼ਾਈਨ ਦੇਖੋ ਜੀ, ਪਸ਼ਮ ਦੀਆਂ ਵਧੀਆ ਕੋਟੀਆਂ ਨੇ, ਮੋਟੀਆਂ ਕੋਟੀਆਂ ਨੇ ਜੀ। ਢਾਈ ਸੌ ਰੁਪਏ ਵਾਲੀਆਂ ਕੋਟੀਆਂ ਨੇ ਲੇਡੀਜ਼। ਆਹ ਵਾਲੇ ਕਲਰ ਹੈ ਜੀ, ਆਹ ਵਾਲੇ ਕਲਰ ਹੈ ਜੀ। ਹਰ ਇੱਕ ਪੀਸ ਦਾ, ਇਕੱਲੇ ਇਕੱਲੇ ਪੀਸ ਦਾ ਬੋਲ ਕੇ ਰੇਟ ਦੱਸਿਆ ਹੈ ਜੀ ਵੀਡੀਓ ਦੇ ਵਿੱਚ। ਜਿਹੜਾ ਵੀਡੀਓ 'ਚ ਰੇਟ ਦੱਸਿਆ ਇਹ ਫਿਕਸ ਰੇਟ ਹੈ ਜੀ, ਇੱਕ ਇਹੀ ਰੇਟ ਲੱਗੂਗਾ, ਫਿਕਸ ਰੇਟ ਦੀ ਸੇਲ ਹੈ ਇਹ। ਘਟਾ ਕੇ ਰੇਟ ਲਾਏ ਨੇ, ਆਫਰਾਂ 'ਤੇ ਸੇਲ ਲਾਈ ਹੈ ਜੀ, ਫਿਕਸ ਰੇਟਾਂ ਦੀ ਸੇਲ ਹੈ। ਜਿਹੜੇ ਵੀਡੀਓ 'ਚ ਰੇਟ ਬੋਲੇ ਆ ਇਹੀ ਰੇਟ ਲੱਗਣਗੇ ਜੀ। ਅਗਰ ਤੁਸੀਂ ਔਨਲਾਈਨ ਮੰਗਵਾਉਣੇ ਤਾਂ ਪਲੱਸ ਸ਼ਿਪਿੰਗ ਚਾਰਜ ਹੁੰਦਾ ਜੀ, ਉਹ ਅਲੱਗ ਤੋਂ ਲੱਗੂਗਾ, ਉਹ ਥੋੜ੍ਹਾ ਬਹੁਤ ਹੀ ਹੁੰਦਾ ਜੀ। ਜਿਹੜਾ ਵੀਡੀਓ ਦੇ ਵਿੱਚ ਦਿਖਾਵਾਂਗੇ ਉਹੀ ਭੇਜਾਂਗੇ, ਤੁਸੀਂ ਔਨਲਾਈਨ ਮੰਗਾਓ ਚਾਹੇ ਆਫਲਾਈਨ ਮੰਗਾਓ, ਸਾਡੇ ਕੋਲੋਂ ਜੋ ਚੀਜ਼ ਹੈ ਉਹੀ ਭੇਜਾਂਗੇ। ਜਿਹੜੇ ਇਸ ਤੋਂ ਪਹਿਲਾਂ ਕਿਸੇ ਜਿਹੜੇ ਵੀ ਕਸਟਮਰ ਨੇ ਮੰਗਾਇਆ ਸਾਡੇ ਕੋਲੋਂ ਕੋਈ ਵੀ ਚੀਜ਼, ਤਾਂ ਜਿਹੜੀ ਚੀਜ਼ ਅਸੀਂ ਉਹਨਾਂ ਨੂੰ ਦਿਖਾਈ ਹੈ ਉਹੀ ਭੇਜੀ ਹੈ ਜੀ। ਕਮੈਂਟ ਤੁਸੀਂ ਚੈੱਕ ਕਰ ਸਕਦੇ ਹੋ। ਜਿਨ੍ਹਾਂ ਨੇ ਵੀ ਸਾਡੇ ਕੋਲੋਂ ਪੀਸ ਮੰਗਾਏ ਨੇ ਸਭ ਸਭ ਦੇ ਰਿਵਿਊ ਵਧੀਆ ਆਏ ਨੇ ਜੀ। ਆਹ ਵਾਲੇ ਕਲਰ ਪਏ ਜੀ ਕੋਟੀਆਂ ਦੇ ਢਾਈ ਸੌ ਰੁਪਏ ਵਾਲੀਆਂ ਦੇ। ਆਹ ਲੈ, ਆਹ ਕੋਟੀਆਂ ਸਾਰੇ ਰੰਗ ਪਏ ਨੇ, ਹੈਗੀਆਂ ਨੇ ਸਿਰਫ ਢਾਈ ਸੌ ਰੁਪਏ। ਇਹ ਕੋਟੀਆਂ ਸਭ ਢਾਈ ਢਾਈ ਸੌ ਰੁਪਏ ਵਾਲੀਆਂ ਨੇ ਜੀ। ਇਹ ਤੁਹਾਨੂੰ ਦਿਖਾ ਰਹੇ ਹਾਂ ਆਹ ਵਾਲੀਆਂ ਸਾਰੀਆਂ ਸਿਰਫ ਢਾਈ ਸੌ ਰੁਪਏ ਪੀਸ ਹੈ ਜੀ।